ਹਾਂਜੀ, ਅੱਜ ਦੀ ਪਹਿਲੀ ਗੱਡੀ ਹੈ ਜੀ ਵੈਗਨਰ, 2008 ਮਾਡਲ ਗੱਡੀ ਹੈ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਟਾਇਰ ਚਾਰੇ ਗੱਡੀ ਦੇ ਨਵੇਂ ਹੈ ਜੀ ਅਪੋਲੋ ਕੰਪਨੀ ਦੇ, ਸਾਰੀ ਓਰੀਜਨਲ ਗੱਡੀ ਹੈ ਜੀ। ਪਾਸਿੰਗ ਗੱਡੀ ਦੀ ਖਤਮ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 80,000। ਲੋਕੇਸ਼ਨ ਹੈ ਜੀ ਗੱਡੀ ਦੀ ਪਿੰਡ ਚੌਂਕੇ, ਰਾਮਪੁਰਾ ਫੂਲ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, 7380187391, 7380187391। ਅਗਲੀ ਹੈ ਜੀ Hyundai Verna ਗੱਡੀ, 2014 ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ। ਪੰਜਾਬ ਨੰਬਰ ਗੱਡੀ ਹੈ ਜੀ, ਨਵੇਂ ਅਲੋਏ ਟਾਇਰ ਲੱਗੇ ਹੈ ਜੀ, ਰੀਸੈਂਟਲੀ ਸਰਵਿਸ ਹੋਈ ਹੈ ਜੀ, ਨਵੇਂ ਸੀਟ ਕਵਰ ਹੈ ਜੀ। ਬਿਲਕੁਲ Non ਐਕਸੀਡੈਂਟਲ ਗੱਡੀ ਹੈ ਜੀ, ਇੰਜਨ ਗੇਅਰ ਦੀ ਬਿਲਕੁਲ ਸੀਲਡ ਹੈ ਜੀ, ਨਵੀਂ ਬੈਟਰੀ ਹੈ ਜੀ, ਇੱਕ ਪੈਸਾ ਲਾਉਣ ਦੀ ਲੋੜ ਨਹੀਂ ਜੀ ਗੱਡੀ ਉੱਪਰ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 4,30,000। ਲੋਕੇਸ਼ਨ ਹੈ ਜੀ ਬਾਈਆਂ ਦੀ ਭਵਾਨੀਗੜ੍ਹ ਸੰਗਰੂਰ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, 6280608384, 6280608384। ਬਾਕੀ ਆਪਣਾ WhatsApp number video ਦੇ ਲੈਫਟ ਕਾਰਨਰ ਵਿੱਚ ਸ਼ੋਅ ਹੋ ਰਿਹਾ ਹੈ। ਕਿਸੇ ਵੀ ਚੀਜ਼ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਗਲੀ ਗੱਡੀ ਹੈ Honda City ivtec, 2011 model ਗੱਡੀ ਹੈ, 69,000 ਕਿਲੋਮੀਟਰ ਗੱਡੀ ਚੱਲੀ ਹੈ, ਫਸਟ ਓਨਰ ਹੈ, ਆਲ ਓਰੀਜਨਲ ਗੱਡੀ ਦਾ ਪੇਂਟ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 2,65,000। ਏਰੀਆ ਬਾਈਆਂ ਦਾ ਬਠਿੰਡਾ ਹੈ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 98888 44527, 98888 44527। ਅਗਲੀ ਹੈ Scorpio S9 ਗੱਡੀ, 2022 ਮਾਡਲ ਗੱਡੀ ਹੈ, ਬਲੈਕ ਕਲਰ ਹੈ, ਫਸਟ ਓਨਰ ਗੱਡੀ ਹੈ, ਫੁੱਲ ਇੰਸ਼ੋਰੈਂਸ ਹੈ, ਚੰਡੀਗੜ੍ਹ ਦਾ ਨੰਬਰ ਹੈ, 16,000 ਕਿਲੋਮੀਟਰ ਗੱਡੀ ਚੱਲੀ ਹੈ, ਆਲ ਓਰੀਜਨਲ ਗੱਡੀ ਹੈ, ਸਟਿੱਪਣੀ ਅਨਯੂਜ਼ਡ ਹੈ, ਦੋਵੇਂ ਚਾਬੀਆਂ ਮਿਲ ਜਾਣਗੀਆਂ, 7D matting ਹੈ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਵਿੱਚ ਗੱਡੀ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 17,90,000। ਲੋਕੇਸ਼ਨ ਹੈ ਗੱਡੀ ਦੀ ਚੰਡੀਗੜ੍ਹ। ਨੰਬਰ ਬਾਈਆਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 86868 64571, 86868 64571। ਅਗਲੀ ਹੈ ਜੀ Alto LXI ਗੱਡੀ, 2013 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਹੈ, PB 12 ਗੱਡੀ ਦਾ ਨੰਬਰ ਹੈ, ਨਵੇਂ ਅਲੋਏ ਟਾਇਰ ਲੱਗੇ ਹੈ, ਫੁੱਲ ਇੰਸ਼ੋਰੈਂਸ ਹੈ, 78,000 ਕਿਲੋਮੀਟਰ ਗੱਡੀ ਚੱਲੀ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 1,78,000। ਏਰੀਆ ਬਾਈਆਂ ਦਾ ਰੋਪੜ ਹੈ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 78148 26738, 78148 26738। ਅਗਲੀ ਹੈ Swift Dzire LDI plus ਗੱਡੀ, 2015 ਮਾਡਲ ਗੱਡੀ ਹੈ, ਪੰਜਾਬ ਰਜਿਸਟਰ ਹੈ, PB 13 Sangrur ਦਾ ਗੱਡੀ ਦਾ ਨੰਬਰ ਹੈ। ਸੈਕਿੰਡ ਓਨਰ ਗੱਡੀ ਹੈ, 90,000 ਕਿਲੋਮੀਟਰ ਗੱਡੀ ਚੱਲੀ ਹੈ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ 75 ਕੁ ਪੈਸੇ ਗੱਡੀ ਦੇ ਟਾਇਰ ਪਏ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 4.25 ਲੱਖ। ਏਰੀਆ ਬਾਈਆਂ ਦਾ ਦਿੜਬਾ ਹੈ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 98775 23335। ਦੂਜਾ ਨੰਬਰ ਹੈ 98151 40499। ਹੋਰ ਗੱਡੀ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਦੋਵਾਂ ਵਿੱਚੋਂ ਕਿਸੇ ਵੀ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ। ਅਗਲੀ ਹੈ ਸਵਿਫਟ VDI ਗੱਡੀ, 2012 ਮਾਡਲ ਗੱਡੀ ਹੈ, ਹਰਿਆਣੇ ਦਾ ਗੱਡੀ ਦਾ ਨੰਬਰ ਹੈ, ਸੈਕਿੰਡ ਓਨਰ ਹੈ, 1,19,000 ਕਿਲੋਮੀਟਰ ਗੱਡੀ ਚੱਲੀ ਹੈ। LCD, back camera ਵਗੈਰਾ ਸਭ ਕੁਝ ਲੱਗਿਆ ਹੋਇਆ ਗੱਡੀ 'ਚ। ਬਿਲਕੁਲ ਨੀਟ ਐਂਡ ਕਲੀਨ ਗੱਡੀ ਦਾ ਇੰਟੀਰੀਅਰ ਹੈ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ, ਆਲ ਓਰੀਜਨਲ ਗੱਡੀ ਹੈ, ਨਾਰਮਲ ਟੱਚਿੰਗ ਫਚਿੰਗ ਹੈਗੀ ਹੈ। ਜੇ ਗੱਲ ਕਰੀਏ ਟਾਇਰਾਂ ਦੀ ਤਾਂ ਟਾਇਰ ਗੱਡੀ ਦੇ 65 ਪੈਸੇ ਹੈ। ਦੋਵੇਂ ਚਾਬੀਆਂ ਮਿਲ ਜਾਣਗੀਆਂ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 2,66,000। ਏਰੀਆ ਬਾਈਆਂ ਦਾ ਧਨੌਲਾ ਬਰਨਾਲਾ ਹੈ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 78140 00810, 78140 00810। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ।